ਨੇ ਜੀ। ਅੱਜ ਮੈਂ ਤੁਹਾਡੀ ਪਸੰਦ ਦੀ ਸਬਜ਼ੀ ਬਣਾਉਣੀ ਹੈ, ਕਿਹੜੀ ਬਣਾਵਾਂ?
ਤਾਂ ਹੀ ਬੱਦਲ ਹੋਏ ਪਏ ਨੇਗੇ, ਦੇਖੀ ਕਿਤੇ ਮੀਂਹ ਨਾ ਪਵਾ ਦੀ।
ਮੀਂਹ ਮੂੰਹ ਛੱਡੋ, ਤੁਸੀਂ ਸਬਜ਼ੀ ਦੱਸੋ ਕਿਹੜੀ ਬਣਾਵਾਂ?
ਫਿਰ ਕੱਦੂ ਬਣਾ ਲੈ।
ਉਹ ਬੇਬੇ ਨਹੀਂ ਖਾਂਦੀ।
ਫਿਰ ਪੇਠਾ ਬਣਾ ਲੈ।
ਉਹ ਬਾਪੂ ਨਹੀਂ ਖਾਂਦਾ।
ਫਿਰ ਟਿੰਡੋ ਬਣਾ ਲੈ।
ਟਿੰਡੋ ਜਵਾਕ ਨਹੀਂ ਖਾਂਦੇ।
ਉਹ ਚੱਲ ਫਿਰ ਬਤਾਊਂ ਬਣਾ ਲੈ।
ਕੀ ਕਰਾਂ, ਬਤਾਊਂ ਦਿਓਰ ਨਹੀਂ ਖਾਂਦਾ।
ਤੂੰ ਮੇਰਾ ਦਿਮਾਗ ਕਿਉਂ ਚੱਟਿਆਗਾ?
ਸਬਜ਼ੀ ਤਾਂ ਖਾਣ ਵਾਲੀ ਹੁੰਦੀ ਆ, ਇਹ ਚੱਟਣ ਵਾਲੀ ਸਬਜ਼ੀ ਕਿਹੜੀ ਆ ਗਈ?
ਜਾ ਵਗ ਜਾ, ਮੈਨੂੰ ਤਾਂ ਤੇਰੇ ਕੋਈ ਹੱਥ ਦੀ ਸਬਜ਼ੀ ਨਹੀਂ ਚੰਗੀ ਲੱਗਦੀ।
ਆਹੋ, ਰੋਜ਼ ਠੇਕੇ ਚੋਂ ਢਾਈ ਸੌ ਦਾ ਮੂਤ ਪੀਣਾ ਚੰਗਾ ਲੱਗਦਾ ਤੈਨੂੰ।
ਹੁਣ ਤੂੰ ਚਾਹੁਣੀ ਕੀ ਆ ਮੈਥੋਂ?
ਮੈਂ ਕੁਛ ਨਹੀਂ ਚਾਹੁੰਦੀ ਥੋਤੋਂ, ਤੁਸੀਂ ਆਪਦੀ ਮਨਪਸੰਦ ਦੀ ਸਬਜ਼ੀ ਦੱਸੋ।
ਆਏ ਓ ਰੱਬਾ, ਮੈਨੂੰ ਐ ਦੱਸ ਵੀ ਮੈਂਟਲ ਹਸਪਤਾਲ 'ਚ ਇਹਨੂੰ ਲੈ ਕੇ ਜਾਣ ਵਾਲਾ।